ਜਿੱਦਾਂ ਤੁਹਾਨੂੰ ਪਤਾ ਹੈਗਾ, ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਸਾਡੇ ਮਾਣਯੋਗ ਡੀਜੀ ਸਾਹਿਬ ਤੇ ਮਾਣਯੋਗ ਸਾਡੇ ਕਮਿਸ਼ਨਰ ਸਾਹਿਬ ਧਰਮਪ੍ਰੀਤ ਕੌਰ ਜੀ ਆਈਪੀਐਸ ਔਰ ਸਾਡੇ ਹੋਰ ਸੀਨੀਅਰ ਅਫਸਰ ਸਾਹਿਬਾਨ ਵੱਲੋਂ ਜਿਹੜੇ ਕਮਿਸ਼ਨਰੇਟ 'ਚ ਤਾਇਨਾਤ ਨੇ, ਉਹਨਾਂ ਵੱਲੋਂ ਅੱਜ ਜਿਹੜਾ ਹੈਗਾ ਇਹ ਕਾਸੋ ਆਪਰੇਸ਼ਨ ਜਿਹੜਾ ਇਹ ਕੀਤਾ ਗਿਆ ਜਾ ਰਿਹਾ, ਟੋਟਲ ਜ਼ਿਲ੍ਹੇ ਦੇ ਵਿੱਚ ਕੀਤਾ ਜਾ ਰਿਹਾ ਇਹ। ਇਹਦੇ ਤਹਿਤ ਜਿਹੜੇ ਅੱਜ 5 ਨੰਬਰ ਡਿਵੀਜ਼ਨ ਦੇ ਜਿਹੜੇ ਕੋਈ ਪੁਰਾਣੇ ਸਮਗਲਰ ਹੈਗੇ ਆ ਜਾਂ ਜਿਹੜੇ ਨਸ਼ਾ ਵੇਚਦੇ ਸੀ, ਜਿਹੜੇ ਕੁਝ ਅੰਦਰ ਹੈਗੇ ਆ, ਕੁਝ ਬਾਹਰ ਆਏ ਹੋਏ ਆ ਜ਼ਮਾਨਤਾਂ ਤੇ, ਉਹਨਾਂ ਦੇ ਘਰੇ ਅਸੀਂ ਜਿਹੜਾ ਇੱਕ ਕਾਸੋ ਤਹਿਤ ਜਿਹੜਾ ਅੱਜ ਰੇਡ ਕੀਤਾ ਹੈਗਾ ਇੱਥੇ ਤੇ ਘਰ ਦੀ ਸਰਚ ਚੱਲ ਰਹੀ ਹੈ, ਤੁਸੀਂ ਦੇਖਿਆ ਹੈਗਾ। ਤੇ ਜਿਹੜੇ ਬੰਦਿਆਂ ਦੇ ਕੋਈ ਇਤਰਾਜ਼ਯੋਗ ਚੀਜ਼ ਮਿਲੂਗੀ ਤੇ ਉਹਨਾਂ ਦੇ ਉੱਤੇ ਜੋ ਮੁਤਾਬਕ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ। ਔਰ ਬਾਕੀ ਵੀ ਜਿਹੜੇ ਹੋਰ ਘਰਾਂ ਦੇ ਵਿੱਚ ਜਿਹੜੇ ਸਮਗਲਰਸ ਹੈਗੇ ਆ ਜਾਂ ਪੈਡਲਰ ਹੈਗੇ ਆ ਜਾਂ ਸਪਲਾਇਰਸ ਹੈਗੇ ਆ, ਉਹਨਾਂ ਦੇ ਘਰੇ ਵੀ ਜਿਹੜੀ ਆ ਰੇਡ ਚੱਲ ਰਹੀ ਹੈ ਜੀ।
ਸਰ, ਕੁਝ ਬਰਾਮਦ ਹੋਇਆ ਜਾਂ ਰੇਡ ਦੇ ਦੌਰਾਨ?
ਨਹੀਂ, ਅਜੇ ਤਾਂ ਚੱਲ ਰਹੀ ਹੈ ਸਰ, ਤੁਹਾਡੇ ਸਾਹਮਣੇ ਚੱਲ ਰਹੀ ਹੈ ਜੀ। ਜੇ ਕੋਈ ਬਰਾਮਦਗੀ ਹੋਊਗੀ, ਉਹਦਾ ਅਸੀਂ ਪਰਚਾ ਦੇ ਕੇ ਉਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਤੇ ਕੋਈ ਵਿਅਕਤੀ ਰਾਉਂਡ ਅਪ ਕੀਤਾ ਗਿਆ ਸਰ ਹਾਲੇ ਤੱਕ?
ਨਹੀਂ, ਅਜੇ ਫਿਲਹਾਲ ਨਹੀਂ ਹੋਇਆ ਜੀ ਕੋਈ।
ਠੀਕ ਹੈ।
ਪਰ ਇਹ ਹੈ ਵੀ ਇਹਦੀ ਸਰਚ ਚੱਲ ਰਹੀ ਹੈ। ਜੇ ਘਰੋਂ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਆ ਜਾਂ ਬਾਹਰੋਂ ਸਾਨੂੰ ਪਤਾ ਲੱਗਦਾ ਵੀ ਇਹ ਫਲਾਣੀ ਜਗ੍ਹਾ ਰੱਖ ਕੇ ਵੇਚਦਾ, ਫਲਾਣੀ ਜਗ੍ਹਾ ਰੱਖ ਕੇ ਵੇਚਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈਗਾ ਸਮਗਲਰ ਜਾਂ ਸਪਲਾਇਰ ਇੱਦਾਂ ਹੈ ਨਹੀਂ ਵੀ ਘਰੇ ਰੱਖ ਕੇ ਵੇਚਦੇ ਆ। ਜੇ ਅਸੀਂ ਬੰਦੇ ਨੂੰ ਕਿਸੇ ਨੂੰ ਰਾਉਂਡ ਅਪ ਕਰਦੇ ਆ, ਉਹ ਕਿਸੇ ਨੇ ਕੋਈ ਦੁਕਾਨ 'ਚ ਰੱਖਿਆ, ਕਿਸੇ ਸੁੰਨਸਾਨ ਜਗ੍ਹਾ ਤੇ ਰੱਖਿਆ, ਉੱਥੇ ਰੱਖ ਕੇ ਜਾਂ ਵੇਚ ਰਿਹਾ ਜਾਂ ਆਪਣੇ ਗਾਹਕਾਂ ਨੂੰ ਬੁਲਾ ਰਿਹਾ, ਉਹ ਜਿਹੜੀ ਚੀਜ਼ ਹੈਗੀ ਆ ਉਹ ਅਸੀਂ ਸਾਰੀ ਫੜ ਕੇ ਜੋ ਮੁਤਾਬਕ ਕਾਨੂੰਨ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਰਾਂਗੇ। ਜਿੱਦਾਂ ਤੁਹਾਨੂੰ ਪਤਾ ਹੈਗਾ, ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਸਾਡੇ ਮਾਣਯੋਗ ਡੀਜੀ ਸਾਹਿਬ ਤੇ ਮਾਣਯੋਗ ਸਾਡੇ ਕਮਿਸ਼ਨਰ ਸਾਹਿਬ ਧਰਮਪ੍ਰੀਤ ਕੌਰ ਜੀ ਆਈਪੀਐਸ ਔਰ ਸਾਡੇ ਹੋਰ ਸੀਨੀਅਰ ਅਫਸਰ ਸਾਹਿਬਾਨ ਵੱਲੋਂ ਜਿਹੜੇ ਕਮਿਸ਼ਨਰੇਟ 'ਚ ਤਾਇਨਾਤ ਨੇ, ਉਹਨਾਂ ਵੱਲੋਂ ਅੱਜ ਜਿਹੜਾ ਹੈਗਾ ਇਹ ਕਾਸੋ ਆਪਰੇਸ਼ਨ ਜਿਹੜਾ ਇਹ ਕੀਤਾ ਗਿਆ ਜਾ ਰਿਹਾ, ਟੋਟਲ ਜ਼ਿਲ੍ਹੇ ਦੇ ਵਿੱਚ ਕੀਤਾ ਜਾ ਰਿਹਾ ਇਹ। ਇਹਦੇ ਤਹਿਤ ਜਿਹੜੇ ਅੱਜ 5 ਨੰਬਰ ਡਿਵੀਜ਼ਨ ਦੇ ਜਿਹੜੇ ਕੋਈ ਪੁਰਾਣੇ ਸਮਗਲਰ ਹੈਗੇ ਆ ਜਾਂ ਜਿਹੜੇ ਨਸ਼ਾ ਵੇਚਦੇ ਸੀ, ਜਿਹੜੇ ਕੁਝ ਅੰਦਰ ਹੈਗੇ ਆ, ਕੁਝ ਬਾਹਰ ਆਏ ਹੋਏ ਆ ਜ਼ਮਾਨਤਾਂ ਤੇ, ਉਹਨਾਂ ਦੇ ਘਰੇ ਅਸੀਂ ਜਿਹੜਾ ਇੱਕ ਕਾਸੋ ਤਹਿਤ ਜਿਹੜਾ ਅੱਜ ਰੇਡ ਕੀਤਾ ਹੈਗਾ ਇੱਥੇ ਤੇ ਘਰ ਦੀ ਸਰਚ ਚੱਲ ਰਹੀ ਹੈ, ਤੁਸੀਂ ਦੇਖਿਆ ਹੈਗਾ। ਤੇ ਜਿਹੜੇ ਬੰਦਿਆਂ ਦੇ ਕੋਈ ਇਤਰਾਜ਼ਯੋਗ ਚੀਜ਼ ਮਿਲੂਗੀ ਤੇ ਉਹਨਾਂ ਦੇ ਉੱਤੇ ਜੋ ਮੁਤਾਬਕ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।
ਔਰ ਬਾਕੀ ਵੀ ਜਿਹੜੇ ਹੋਰ ਘਰਾਂ ਦੇ ਵਿੱਚ ਜਿਹੜੇ ਸਮਗਲਰਸ ਹੈਗੇ ਆ ਜਾਂ ਪੈਡਲਰ ਹੈਗੇ ਆ ਜਾਂ ਸਪਲਾਇਰਸ ਹੈਗੇ ਆ, ਉਹਨਾਂ ਦੇ ਘਰੇ ਵੀ ਜਿਹੜੀ ਆ ਰੇਡ ਚੱਲ ਰਹੀ ਹੈ ਜੀ।
ਸਰ, ਕੁਝ ਬਰਾਮਦ ਹੋਇਆ ਜਾਂ ਰੇਡ ਦੌਰਾਨ?
ਨਹੀਂ, ਅਜੇ ਤਾਂ ਚੱਲ ਰਹੀ ਹੈ ਸਰ, ਤੁਹਾਡੇ ਸਾਹਮਣੇ ਚੱਲ ਰਹੀ ਹੈ ਜੀ। ਜੇ ਕੋਈ ਬਰਾਮਦਗੀ ਹੋਊਗੀ, ਉਹਦਾ ਅਸੀਂ ਪਰਚਾ ਦੇ ਕੇ ਉਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਤੇ ਕੋਈ ਵਿਅਕਤੀ ਰਾਉਂਡ ਅਪ ਕੀਤਾ ਗਿਆ ਸਰ ਹਾਲੇ ਤੱਕ?
ਨਹੀਂ, ਅਜੇ ਫਿਲਹਾਲ ਨਹੀਂ ਹੋਇਆ ਜੀ ਕੋਈ।
ਠੀਕ ਹੈ।
ਪਰ ਇਹ ਹੈ ਵੀ ਇਹਦੀ ਸਰਚ ਚੱਲ ਰਹੀ ਹੈ। ਜੇ ਘਰੋਂ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਆ ਜਾਂ ਬਾਹਰੋਂ ਸਾਨੂੰ ਪਤਾ ਲੱਗਦਾ ਵੀ ਇਹ ਫਲਾਣੀ ਜਗ੍ਹਾ ਰੱਖ ਕੇ ਵੇਚਦਾ, ਫਲਾਣੀ ਜਗ੍ਹਾ ਰੱਖ ਕੇ ਵੇਚਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈਗਾ ਸਮਗਲਰ ਜਾਂ ਸਪਲਾਇਰ ਇੱਦਾਂ ਦਾ ਹੈ ਨਹੀਂ ਵੀ ਘਰੇ ਰੱਖ ਕੇ ਵੇਚਦੇ ਆ। ਜੇ ਅਸੀਂ ਬੰਦੇ ਨੂੰ ਕਿਸੇ ਨੂੰ ਰਾਉਂਡ ਅਪ ਕਰਦੇ ਆ, ਉਹ ਕਿਸੇ ਨੇ ਕੋਈ ਦੁਕਾਨ 'ਚ ਰੱਖਿਆ, ਕਿਸੇ ਸੁੰਨਸਾਨ ਜਗ੍ਹਾ ਤੇ ਰੱਖਿਆ, ਉੱਥੇ ਰੱਖ ਕੇ ਜਾਂ ਵੇਚ ਰਿਹਾ ਜਾਂ ਆਪਣੇ ਗਾਹਕਾਂ ਨੂੰ ਬੁਲਾ ਰਿਹਾ, ਉਹ ਜਿਹੜੀ ਚੀਜ਼ ਹੈਗੀ ਆ ਉਹ ਅਸੀਂ ਸਾਰੀ ਫੜ ਕੇ ਜੋ ਮੁਤਾਬਕ ਕਾਨੂੰਨ ਕਾਰਵਾਈ ਬਣਦੀ ਹੋਊਗੀ, ਉਹ ਅਸੀਂ ਕਰਾਂਗੇ।
ਠੀਕ ਹੈ।